ਔਰਤ ਦੀ ਵਾਇਰਲ ਹੋਈ ਵੀਡੀਓ ਨੇ ਖੋਲੀ ਬਾਬੇ ਦੀ ਪੋਲ। ਗੁਰੂ ਘਰ ਦੀ ਵੀ ਨਹੀਂ ਰੱਖੀ ਮਰਿਆਦਾ, ਕੀਤੇ ਗਲਤ ਕੰਮ। ਦੇਖ ਲਓ ਸਾਧਾਂ ਪਿੱਛੇ ਭੱਜਣ ਵਾਲੇ ਲੋਕ। ਔਰਤ ਨਾਲ ਬਲਾਤਕਾਰ ਦਾ ਆਰੋਪੀ ਬਾਬਾ ਗ੍ਰਿਫਤਾਰ। ਜਗਰਾਉਂ ਵਿੱਚ ਪੁਲਿਸ ਨੇ ਗੁਰਦੁਆਰਾ ਚਰਨ ਘਾਟ ਸਾਹਿਬ ਵਿੱਚ ਰਾਏਕੋਟ ਰੋਡ ਤੋਂ ਅਖਾੜੇ ਦੇ ਬਾਬਾ ਬਲਜਿੰਦਰ ਸਿੰਘ ਰਾਜ ਨੂੰ ਕਾਬੂ ਕੀਤਾ। ਇਸ ਪਖੰਡੀ ਬਾਬਾ ਤੇ ਆਰੋਪ ਨੇ ਕਿ ਇਸ ਨੇ ਔਰਤ ਦੇ ਨਾਲ ਗਲਤ ਕੰਮ ਕੀਤਾ। ਇਸ ਬਾਬੇ ਦਾ ਰਿਮਾਂਡ ਹਾਸਲ ਕੀਤਾ ਹੈ। ਜਾਣਕਾਰੀ ਮੁਤਾਬਕ ਬਾਬਾ ਬਲਜਿੰਦਰ ਸਿੰਘ ਗੁਰਦੁਆਰਾ ਸਾਹਿਬ ਵਿੱਚ ਔਰਤਾਂ ਨਾਲ ਬਲਾਤਕਾਰ ਕਰਦਾ ਸੀ ਤੇ ਇੱਕ ਔਰਤ ਦੀ ਸ਼ਿਕਾਇਤ ਦੇ ਆਧਾਰ ਤੇ ਪੁਲਿਸ ਨੇ ਇਸ ਬਾਬੇ ਬਲਜਿੰਦਰ ਸਿੰਘ ਤੇ ਕੇਸ ਦਰਜ ਕੀਤਾ।
ਜੀ, ਤੇ ਗੁਰਦੁਆਰਾ ਜਗਰਾਉਂ ਦੇ ਚਰਨ ਘਾਟ ਗੁਰਦੁਆਰਾ ਸਾਹਿਬ ਦੇ ਵਿੱਚ ਇੱਕ ਜਿਹੜੇ ਬਾਬਾ ਜੀ ਸੀਗੇ ਇੱਥੇ, ਉਹਨਾਂ ਨਾਲ ਇੱਕ ਕੀ ਸਮੱਸਿਆ ਹੋਈ ਹੈ ਤੇ ਉਹਨਾਂ ਦੇ ਕੋਈ ਪਰਚਾ ਦਰਜ ਕੀਤਾ, ਕਿਸ ਗੱਲ ਦਾ ਪਰਚਾ ਦਰਜ ਕੀਤਾ ਤੇ ਕੀ ਕਾਰਵਾਈ ਕੀਤੀ ਹੁਣ ਤੱਕ?
ਸਾਡੇ ਕੋਲ ਕੱਲ੍ਹ ਇੱਕ ਕੰਪਲੇਂਟ ਆਈ ਸੀ ਇੱਕ ਲੇਡੀ ਵੱਲੋਂ, ਜਿਹੜੀ ਜਗਰਾਉਂ ਦੀ ਰਹਿਣ ਵਾਲੀ ਹੈ, ਵੀ ਮੇਰੇ ਨਾਲ ਇੱਥੇ ਜਿਹੜਾ ਰੇਪ ਕਮਿਟ ਹੋਇਆਗਾ ਜੋ ਕੰਸਰਨ ਬਾਬਾ ਉਹਦੇ ਵੱਲੋਂ। ਤਾਂ ਅਸੀਂ ਉਹਦੇ ਬਿਆਨਾਂ ਦੇ ਉੱਤੇ ਜਿਹੜੀ FIR under section 69 ਤੇ 351 ਆਫ BNS ਦਰਜ ਕੀਤੀ ਹੈ ਜੀ। FIR ਦਰਜ ਕਰਕੇ ਅਸੀਂ ਜਿਹੜਾ ਕੰਸਰਨਡ ਅਕਿਊਜ਼ਡ ਸੀਗਾ ਉਹਨੂੰ ਗ੍ਰਿਫਤਾਰ ਕਰ ਲਿਆ।
ਜੀ, ਤੇ ਉਸ ਤੋਂ ਬਾਅਦ ਇੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਜਿਹੜੇ ਮਹਾਰਾਜ ਦੇ ਸਰੂਪ ਸੀਗੇ, ਉਹ ਵੀ ਇੱਥੋਂ ਹੁਣ ਭੇਜੇ ਗਏ ਕਿਤੇ ਹੋਰ?
ਹਾਂਜੀ, ਅਸੀਂ ਇੱਥੇ ਜਦੋਂ ਕ੍ਰਾਈਮ ਸੀਨ ਵਿਜ਼ਿਟ ਕਰਨ ਆਏ ਸੀਗੇ, ਜਿਹੜੇ ਕੰਸਰਨਡ ਇੱਥੇ ਸੇਵਾਦਾਰ ਸੀਗੇ ਬਾਕੀ ਜੀ, ਉਹਨਾਂ ਦੀ ਜਿਹੜੀ ਬਿਰਧ ਅਵਸਥਾ ਸੀਗਾ, ਉਹਨਾਂ ਨੇ ਸਾਡੇ ਕੋਲ ਦੱਸਿਆ ਵੀ ਜਿਹੜੇ ਅਸੀਂ ਆਗੇ ਗੁਰੂ ਸਾਹਿਬ ਦੀ ਸੇਵਾ ਕਰਨ ਦੇ ਹੁਣ ਸਮਰੱਥ ਨਹੀਂ ਹੈਗੇ, ਉਮਰ ਸਾਡੀ ਜ਼ਿਆਦਾ ਹੈਗੀ। ਤਾਂ ਅਸੀਂ ਜਿਹੜਾ ਕੰਸਰਨਡ ਇੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਨੇਗੇ, ਉਹਨਾਂ ਨਾਲ ਰਾਬਤਾ ਕਾਇਮ ਕੀਤਾ। ਉਹ ਜਿਹੜੇ ਹੈਗੇ ਨੇ ਗੁਰੂ ਗ੍ਰੰਥ ਸਾਹਿਬ ਦੇ ਸਰੂਪ, ਗੁਟਕਾ ਸਾਹਿਬ, ਪੋਥੀਆਂ ਤੇ ਜਿਹੜੇ ਸੀ ਜਾਂ ਹੋਰ ਕੰਸਰਨਡ ਲਿਟਰੇਚਰ ਸੀਗਾ, ਉਹ ਸਾਰਾ ਇੱਥੋਂ ਮਰਿਆਦਾ ਤਹਿਤ ਲੈ ਗਏ ਨੇ।
ਠੀਕ।
ਇਸ ਪੂਰੇ ਗਲਤ ਕੰਮਾਂ ਦੀ ਇੱਕ ਵੀਡੀਓ ਵੀ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਜਿਸ ਵਿੱਚ ਔਰਤ ਆਪਣੇ ਮੂੰਹ ਤੋਂ ਖੁਦ ਬਿਆਨ ਕਰ ਰਹੀ ਹੈ ਕਿ ਕਿਸ ਤਰ੍ਹਾਂ ਬਾਬਾ ਉਸ ਦੇ ਨਾਲ ਗੁਰੂ ਘਰ ਦੇ ਵਿੱਚ ਵੀ ਗਲਤ ਕੰਮ ਕਰਦਾ ਸੀ ਤੇ ਉਸ ਦੇ ਨਾਲ ਵਿਆਹ ਦਾ ਝਾਂਸਾ ਦੇ ਕੇ ਲਗਾਤਾਰ ਸਰੀਰਕ ਸੰਬੰਧ ਬਣਾਏ।
ਫਿਰ ਫੋਟੋ ਤੇ ਤੁਹਾਡੀਆਂ ਚੈਟ ਤੇ ਕਾਲਾਂ ਘੱਟੋ ਘੱਟ ਨਹੀਂ ਤਾਂ 60 62 ਤੁਹਾਡੀਆਂ ਫੋਨ ਕਾਲਾਂ ਆਈਆਂ। ਉਹਦੇ ਵਿੱਚੋਂ ਆਹ ਆਵਾਜ਼ ਕਿਹਦੀ ਆ? ਆਹ ਦੋ ਆਵਾਜ਼ਾਂ ਆਏ, ਕਿਹਦੀਆਂ ਕਿਹਦੀਆਂ? ਇਹ ਕਹਿੰਦਾ ਮੈਂ ਤੈਨੂੰ ਆਹ ਕੁੜੀ ਕੌਣ ਆ?
ਚਲੋ ਵੀ ਬੰਦ ਕਰੋ, ਇਹ ਉਹ ਬੰਦ ਹੀ ਹੈ ਨਾ। ਇਹ ਹੋ ਗਈ ਨਾ ਗੱਲ।
ਓਕੇ। ਮੁਖੀ ਹੈਗੇ ਸੇਵਾਦਾਰ, ਕਿਹੜੇ ਸਥਾਨ ਦੇ ਮੁੱਖ ਤੁਸੀਂ ਹੈਗੇ ਸੇਵਾਦਾਰ ਮੁੱਖ?
ਸੇਵਾਦਾਰ ਆਪਣੇ ਸਥਾਨ ਤੋਂ ਜਾ ਕੇ
ਚਰਨ ਘਾਟ ਦੇ। ਅੰਮ੍ਰਿਤ ਛਕਿਆ ਜੀ?
ਹਾਂਜੀ।
ਵਿਆਹ ਹੋਇਆ ਸੀ?
ਹੈਲੋ।
ਜਵਾਕ ਹੈਗੇ ਆ?
ਦੋ।
ਉਹ ਤਾਂ ਕਿਤੇ ਬੈਠੇ ਹਾਂ ਅਸੀਂ, ਬਾਅਦ ਚ ਗੱਲ ਕਰਦੇ।
ਆਹ ਕੌਣ ਆ? ਭੋਰਾ ਸਾਹਿਬ ਦੇ ਵਿੱਚ।
10-20 ਹਜ਼ਾਰ ਘੱਟੋ ਘੱਟ ਤੁਸੀਂ ਇਸ ਬਾਬੇ ਦੇ ਨਾਲ ਪਏ ਆ।
ਹਾਂਜੀ।
ਇਹਨਾਂ ਨੇ।
ਹਾਂਜੀ।
ਬਹਰਹਾਲ, ਇਸ ਬਾਬੇ ਦੀ ਵੀਡੀਓ ਵਾਇਰਲ ਹੋਣ ਤੋਂ ਬਾਅਦ ਇਸ ਬਾਬੇ ਦੀ ਗ੍ਰਿਫਤਾਰੀ ਵੀ ਹੋ ਗਈ ਹੈ, ਪਰ ਹੁਣ ਇਸ ਪੂਰੇ ਮਾਮਲੇ 'ਚ ਸਵਾਲ ਜਿੱਥੇ ਗੁਰੂ ਘਰ ਤੇ ਉੱਠ ਰਹੇ ਨੇ, ਉੱਥੇ ਹੀ ਦੂਜੇ ਪਾਸੇ ਕਿਹਾ ਜਾਂਦਾ ਹੈ ਕਿ ਬਾਬਾ ਗੁਰੂ ਘਰ ਵਿੱਚ ਸ਼ਰੇਆਮ ਕਾਫੀ ਲੰਬੇ ਸਮੇਂ ਤੋਂ ਗਲਤ ਕੰਮ ਕਰ ਰਿਹਾ ਸੀ। ਜਦੋਂ ਕੋਈ ਇਸ ਨੂੰ ਰੋਕਣ ਦੀ ਕੋਸ਼ਿਸ਼ ਕਰਦਾ ਤੇ ਇਹ ਲੋਕਾਂ ਨੂੰ ਜਾਨ ਤੋਂ ਮਾਰਨ ਦੀ ਧਮਕੀ ਵੀ ਦਿੰਦਾ ਸੀ।
ਇੱਥੇ ਕਾਰਵਾਈ ਕਰਕੇ ਚੱਲੇ ਹੋ ਗੁਰਦੁਆਰਾ ਚਰਨ ਘਾਟ ਸਾਹਿਬ ਦੇ ਵਿੱਚ ਤੇ ਕਿਉਂ ਕਰ ਰਹੇ ਹੋ?
ਪਹਿਲਾਂ ਹੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਸ ਗੁਰਦੁਆਰਾ ਚਰਨ ਘਾਟ ਅਖਾੜਾ ਵਿਖੇ ਕਿਸੇ ਕੋਈ ਮਹਾਂਪੁਰਸ਼ ਜੀ ਦਾ ਕੋਈ ਵਿਵਾਦ ਹੋਣ ਕਾਰਨ ਸਾਡੀ ਡਿਊਟੀ ਲੱਗੀ ਸੀਗੀ ਜੀ ਗੁਰਦੁਆਰਾ ਗੁਰੂਸਰ ਕੌਂਕੇ ਤੋਂ। ਇੱਥੋਂ ਗੁਰੂ ਸਾਹਿਬ ਦੀ ਸੇਵਾ ਨਹੀਂ ਹੋ ਰਹੀ ਸੀ, ਇਸ ਕਰਕੇ ਪ੍ਰਸ਼ਾਸਨ ਨੇ ਅਤੇ ਹੋਰ ਸੰਗਤਾਂ ਨੇ ਦਫ਼ਤਰ SGPC ਨੂੰ ਸੰਪਰਕ ਕੀਤਾ ਜੀ। ਉਹਨਾਂ ਨੇ ਸਾਡੀ ਡਿਊਟੀ ਲਾਈ ਜੀ। ਇੱਥੋਂ 4 ਗੁਰੂ ਸਾਹਿਬ ਦੇ ਸਰੂਪ ਅਤੇ ਕੁਛ ਸਟੀਕਾਂ ਨੇ ਜੀ, ਉਹ ਅਸੀਂ ਗੁਰਦੁਆਰਾ ਗੁਰੂਸਰ ਕੌਂਕੇ ਵਿਖੇ ਬੜੀ ਮਰਯਾਦਾ ਦੇ ਨਾਲ ਲਿਆ ਰਹੇ ਹਾਂ ਜੀ।
ਤੇ ਗੁਰਦੁਆਰਾ ਚਰਨ ਘਾਟ ਨੂੰ ਇੱਥੋਂ ਪੂਰੀ ਤਰ੍ਹਾਂ ਖਾਲੀ ਕਰਤਾ ਜੀ ਗੁਰੂ ਸਾਹਿਬ ਦੇ ਸਰੂਪਾਂ ਤੋਂ?
ਹਾਂਜੀ, ਗੁਰੂ ਸਾਹਿਬ ਦਾ ਇੱਥੇ ਕੋਈ ਸਰੂਪ ਨਹੀਂ ਗਾ ਜੀ, ਨਾ ਹੀ ਇੱਥੇ ਕੋਈ ਗੁਟਕਾ ਸਾਹਿਬ ਆ ਜੀ, ਨਾ ਕੋਈ ਸਟੀਕ ਆ।
ਠੀਕ ਹੈ।